ਸਤਿ ਸ਼੍ਰੀ ਅਕਾਲ ਵੀ ਬਈ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਈ ਜੇ ਕਿਸੇ ਵੀਰ ਭਾਈ ਨੇ ਕੋਈ ਟਰੈਕਟਰ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਨੋਟ ਕਰ ਲਓ, ਅਠਾਸੀ ਸੱਤ ਸੌ ਛੱਬੀ ਬਹੱਤਰ ਤਿੰਨ ਸੌ ਇੱਕੀ। ਦੂਜਾ ਨੰਬਰ ਹੈ ਜੀ ਅਠੱਤਰ ਸੈਂਤੀ ਸੈਂਤੀ ਸਤਾਨਵੇਂ ਚੁਰਾਨਵੇਂ। ਨੰਬਰ ਦੁਬਾਰੇ ਰਿਪੀਟ ਕਰ ਦਿੰਦੇ ਹਾਂ, ਅਠਾਸੀ ਸੱਤ ਸੌ ਛੱਬੀ ਬਹੱਤਰ ਤਿੰਨ ਸੌ ਇੱਕੀ, ਅਠੱਤਰ ਸੈਂਤੀ ਸੈਂਤੀ ਸਤਾਨਵੇਂ ਚੁਰਾਨਵੇਂ। ਇਹ ਵੀ ਆਪਣੇ ਦੋਨੇ ਮੋਬਾਇਲ ਨੰਬਰ ਹੈਗੇ। ਇਹਨਾਂ ਦੋਨੇ ਮੋਬਾਇਲ ਨੰਬਰਾਂ 'ਤੇ ਕਦੋਂ ਵੀ ਤੁਸੀਂ ਕਾਲ ਕਰ ਸਕਦੇ ਹੋ ਅਤੇ ਇਹਨਾਂ ਦੋਨੇ ਨੰਬਰਾਂ 'ਤੇ WhatsApp ਚੱਲਦਾ। ਅਤੇ ਬਾਈ, ਜਿਹੜਾ ਟਰੈਕਟਰ ਤੁਸੀਂ ਸਕਰੀਨ 'ਤੇ ਚੱਲਦਾ ਦੇਖ ਰਹੇ ਹੋ, ਮਹਿੰਦਰਾ ਡੀ ਆਈ ਪੰਜ ਸੌ ਪਝੱਤਰ, ਸਿੰਗਲ ਕਲੱਚ ਆ ਬਈ, ਉੱਨੀ ਸੌ ਬਾਨਵੇਂ ਮਾਡਲ ਆ। ਟਰੈਕਟਰ ਸਾਰਾ ਓਰੀਜਨਲ ਆ, ਪਹਿਲੇ ਨਾਂ ਗਾ। ਜਿਵੇਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ, ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਚੰਗੀ ਕੰਡੀਸ਼ਨ ਦਾ, ਪੂਰਾ ਸਾਫ ਸੁਥਰਾ ਟਰੈਕਟਰ ਆ, ਸਾਂਭਿਆ ਹੋਇਆ ਟਰੈਕਟਰ ਆ ਬਈ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ, ਜਿਹੜੇ ਨੰਬਰ ਆਪਾਂ ਬੋਲੇ ਆ ਬਈ, ਉਹਨਾਂ ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਨੰਬਰ ਆਪਾਂ ਡਾਇਰੈਕਸ਼ਨ 'ਚ ਦੇ ਦਾਂਗੇ, ਉੱਥੋਂ ਤੁਸੀਂ ਚੱਕ ਕੇ ਕਾਲ ਕਰ ਸਕਦੇ ਹੋ। ਬਈ ਵੀਡੀਓ ਨੂੰ ਕਰਦੇ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਮੈਂ ਤੁਹਾਡਾ ਬਈ ਆਪਣਾ Sandhu Talwandi Sabo ਵਾਲਾ। ਇਸ ਤਰ੍ਹਾਂ ਦੇ ਹੋਰ ਵੀ ਟਰੈਕਟਰ ਲੈ ਕੇ ਆਉਂਦੇ ਰਹਾਂਗੇ ਅਤੇ ਜੇ ਕਿਸੇ ਨੇ ਖਰੀਦਣਾ ਹੋਵੇ ਤੇ ਆਪਣੇ ਕੋਲੇ ਬਈ ਪੰਜਾਹ ਤੋਂ ਸੱਠ ਕੁ ਟਰੈਕਟਰ ਖੜ੍ਹੇ ਹੁੰਦੇ ਹਰ ਵਕਤ, ਕਦੋਂ ਵੀ ਆ ਕੇ ਤੁਸੀਂ ਟਰੈਕਟਰ ਦੇਖ ਕੇ ਖਰੀਦ ਸਕਦੇ ਹੋ। ਏਰੀਆ ਆਪਣਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ ਆਪਣਾ ਪਿੰਡ ਆ। ਬਾਈ ਧੰਨਵਾਦ ਸਾਰਿਆਂ ਦਾ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਵੀਡੀਓ ਨੂੰ ਕਰ ਦਿਓ ਕਰੋ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ।